ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਧੱਕੇ ਵਾਲੀ ਸਰਕਾਰ ਮੁਰਦਾਬਾਦ! ਧੱਕੇ ਵਾਲੀ ਸਰਕਾਰ ਮੁਰਦਾਬਾਦ!
ਵੀਡੀਓ ਦਫ਼ਤਰ ਬਟਾਲਾ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗੱਲ ਆ ਵੀ ਜਿਹੜੀ ਇਹ ਬਦਲਾਅ ਵਾਲੀ ਸਰਕਾਰ ਆ, ਅੰਨੀ ਬੋਲੀ ਸਰਕਾਰ, ਇੰਤਹਾ ਦੀ ਬੇਈਮਾਨ ਸਰਕਾਰ, ਜਿਹੜਾ ਕਹਿੰਦੇ ਸਨ ਬਦਲਾਅ ਲਿਆਉਣਾ, ਬਦਲਾਅ ਆ ਜੇ ਲੋਕਾਂ ਨੂੰ ਪੁੱਛ ਲਓ, ਨਾ ਕੋਈ ਵੀਡੀਓ ਲੱਭਦਾ, ਨਾ ਕੋਈ ਸੈਕਟਰੀ ਲੱਭਦਾ, ਕਿਸੇ ਨੂੰ ਐਨਓਸੀ ਨਹੀਂ ਮਿਲਦੀ ਪਈ, ਕਿਸੇ ਨੂੰ ਕੋਈ ਸਰਟੀਫਿਕੇਟ ਨਹੀਂ ਮਿਲਦਾ ਪਿਆ। ਲੋਕਾਂ ਦਾ ਹੱਕ ਹੈ ਸਰਪੰਚ ਬਣਾਉਣਾ, ਇਹ ਲੋਕਾਂ ਦਾ ਹੱਕ ਖੋ ਕੇ ਆਪਣੇ ਐਮਐਲਏ ਨੂੰ ਤੇ ਹਲਕਾ ਇੰਚਾਰਜਾਂ ਨੂੰ ਦੇਣ ਡਏ ਨੇ, ਪਰ ਤੁਸੀਂ ਸਰਪੰਚ ਬਣਾਓ ਤੇ ਉਹ ਹਲਕਾ ਇੰਚਾਰਜ ਐਮਐਲਏ ਪੈਸੇ ਲੈ ਕੇ ਸਰਪੰਚ ਬਣਾਉਣ ਡਏ ਨੇ। ਮੈਂ ਰਾਘਵ ਚੱਡੇ ਨੂੰ, ਸੰਦੀਪ ਪਾਠਕ ਨੂੰ ਕਹਿਣਾ, ਆ ਸਹੀ ਬਟਾਲੇ ਘੁੰਮ, ਫਤਿਹਗੜ੍ਹ ਚੂੜੀਆਂ ਘੁੰਮ, ਅਲੀਵਾਲ ਘੁੰਮ, ਤੈਨੂੰ ਪਤਾ ਲੱਗੇ ਵੀ ਕਿੰਨੀ ਕੁ ਬੇਈਮਾਨੀ ਹੈ। ਤੇਰੇ ਸਰਪੰਚ ਕਿਤਨਾ ਬਣੇ ਨੇ, ਕਿੰਨੇ ਕਿੰਨੇ ਪੈਸੇ ਦਿੱਤੇ ਨੇ ਇਹਨਾਂ ਨੇ। ਤਿੰਨਾਂ ਤਿੰਨਾਂ ਸੈਕਟਰੀਆਂ ਨੂੰ ਆਰਡਰ ਕੀਤਾ ਇੱਕ ਸੌ ਅੱਸੀ ਪਿੰਡ, ਕੱਲਾ ਸੈਕਟਰੀ ਨੱਬੇ ਪਿੰਡਾਂ 'ਚ ਕਲੀਅਰੈਂਸ ਦਊਗਾ। ਕੋਈ ਦੇ ਸਕਦਾ? ਕਿਉਂਕਿ ਦੇਣਾ ਉਹਨਾਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਨਾਲ ਦੇ ਆ। ਸਾਰੇ ਸਾਡੇ ਨਾਲ ਦੇ ਧੱਕੇ ਖਾਣ ਡਿਆ, ਪਰ ਕੋਈ ਗੱਲ ਨਹੀਂ, ਇਹ ਸੈਕਟਰੀ ਵੀ ਯਾਦ ਰੱਖਣ, ਵਿੱਤ ਕਮਿਸ਼ਨ ਦੇ ਪੈਸੇ ਆਏ। ਪਹਿਲਾਂ ਸਾਡੇ ਸਰਪੰਚਾਂ ਨੂੰ ਬੇਈਮਾਨ ਕਹਿੰਦੇ ਸੀ, ਸਰਪੰਚ ਹਟ ਕੇ ਤਿੰਨ ਚਾਰ ਪੰਜ ਮਹੀਨੇ ਹੋ ਗਏ ਆ, ਹੁਣ ਐਡਮਿਨਿਸਟ੍ਰੇਟਰ ਲੱਗੇ, ਸੈਕਟਰੀ ਲੱਗੇ, ਸਾਰੇ ਇਹ ਜਿੰਨੇ ਐਡਮਿਨਿਸਟ੍ਰੇਟਰ ਨੇ, ਜਿੰਨੇ ਸੈਕਟਰੀ ਨੇ, ਵਿੱਤ ਕਮਿਸ਼ਨ ਦੇ ਪੈਸੇ ਕਢਾ ਕੇ ਸਭ ਖਾ, ਇੱਕ ਪੈਸਾ ਨਹੀਂ ਪਿੰਡਾਂ 'ਚ ਲੱਗਾ। ਉਹ ਵਿਜੀਲੈਂਸ ਵਾਲਿਓ, ਡਾਕਟਰ ਸਾਹਿਬ ਆਓ ਤੇ ਸਹੀ, ਪਤਾ ਤੇ ਕਰੋ। ਸਿਰਫ ਕਾਂਗਰਸੀ ਬੇਈਮਾਨ ਨੇ, ਇਹਨਾਂ 'ਚ ਕੋਈ ਬੇਈਮਾਨ ਨਹੀਂ। ਪਤਾ ਕਰੋ ਵਿੱਤ ਕਮਿਸ਼ਨ ਦੇ ਪੈਸੇ ਕਿੱਥੇ ਗਏ। ਤਿੰਨ ਸੈਕਟਰੀ ਜਿਨ੍ਹਾਂ ਨੇ ਸਾਰਾ ਬਲਾਕ ਲੁੱਟ ਕੇ ਖਾ ਲਿਆ, ਫਤਿਹਗੜ੍ਹ ਚੂੜੀਆਂ ਵੀ ਬਟਾਲਾ ਵਿੱਚ। ਕਮਲਜੀਤ ਆ, ਇੱਕ ਬਲਜਿੰਦਰ ਆ, ਇੱਕ ਪਤਾ ਨਹੀਂ ਉਹਦਾ ਕੀ ਨਾਂ ਤੀਜੇ ਦਾ, ਹਿੰਦੂ ਜੈਂਟਲਮੈਨ ਆ, ਉਹ ਸੋ ਓਮ ਪ੍ਰਕਾਸ਼। ਤਿੰਨੇ ਕਮਾਊ ਪੁੱਤ ਨੇ। ਤਿੰਨਾਂ ਸੈਕਟਰੀਆਂ ਨੂੰ ਇੱਕ ਸੌ ਅੱਸੀ ਪਿੰਡ, ਬਾਕੀ ਸੈਕਟਰੀ ਵਿਹਲੇ ਕਰਕੇ ਬਿਠਾਤੇ। ਇੱਕ ਵੀਡੀਓ ਕੋਲ ਜੀ ਦੋ ਬਲਾਕ ਨੇ, ਫਤਿਹਗੜ੍ਹ ਚੂੜੀਆਂ ਤੇ ਬਟਾਲਾ। ਬਟਾਲੇ ਆਓ ਤੇ ਕਹਿੰਦੇ ਫਤਿਹਗੜ੍ਹ ਚੂੜੀਆਂ ਬੈਠੇ, ਫਤਿਹਗੜ੍ਹ ਚੂੜੀਆਂ ਜਾਓ ਤੇ ਕਹਿੰਦੇ ਬਟਾਲੇ ਬੈਠੇ। ਇੱਕ ਵੀਡੀਓ ਕੋਲ ਕਾਦੀਆਂ ਤੇ ਧਾਰੀਵਾਲ, ਕਾਦੀਆਂ ਜਾਓ ਤੇ ਕਹਿੰਦੇ ਧਾਰੀਵਾਲ ਗਿਆ, ਧਾਰੀਵਾਲ ਜਾਓ ਤੇ ਕਾਦੀਆਂ ਗਿਆ। ਕੋਈ ਸੈਕਟਰੀ ਨਹੀਂ ਦਫ਼ਤਰ 'ਚ ਬੈਠਾ।
ਕੋਈ ਰਸੀਦ ਨਹੀਂ ਮਿਲ ਰਹੀ। ਇਹ ਹੁਕਮ ਉੱਤੋਂ ਨੇ। ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਕਹਿ ਕੇ ਵੇਖ ਲਿਆ, ਕੋਈ ਉਹਦੀ ਗੱਲ ਨਹੀਂ। ਡੀਸੀ ਸਾਹਿਬ ਨੂੰ ਟੈਲੀਫੋਨ ਕਰ ਕਰਕੇ ਦੇਖ ਲਿਆ, ਡੀਸੀ ਸਾਹਿਬ ਕੋਲ ਕੋਈ ਤਾਕਤ ਨਹੀਂ। ਇਹ ਤਾਂ ਚੇਚੇ ਲਵਾਏ ਗਏ ਨੇ ਵੀ ਤੁਸੀਂ ਇਸ ਤਰ੍ਹਾਂ ਧੱਕਾ ਕਰਨਾ, ਧੱਕਾ ਕਰਕੇ ਸਰਪੰਚ ਬਣਾਉਣੇ ਆ, ਤੇ ਜਿਹੜਾ ਲੋਕਾਂ ਦਾ ਹੱਕ ਸੀ ਸਰਪੰਚ ਬਣਾਉਣਾ ਵੋਟਾਂ ਪਾ ਕੇ, ਉਹ ਹੱਕ ਖੋਹਣਾ। ਲੋਕੋ ਜਾਗੋ, ਤਾਕਤ ਤੁਹਾਡੇ ਹੱਥ ਹੁੰਦੀ ਹੈ ਤੇ ਤੁਹਾਡੇ ਹੱਥ ਹੀ ਰਹਿਣੀ ਚਾਹੀਦੀ ਆ। ਕੋਈ ਨਹੀਂ, ਆਖਰ ਫੈਸਲਾ ਤੁਸੀਂ ਹੀ ਕਰਨਾ। ਇੰਨਾ ਧੱਕਾ ਜ਼ਿੰਦਗੀ 'ਚ ਨਹੀਂ ਸੀ ਕਦੇ ਵੇਖਿਆ। ਇੱਕ ਇੱਕ ਪਿੰਡ ਦੀ ਸੌ ਸੌ ਵੋਟ ਕੱਢ ਦਿੱਤੀ। ਜਿਹਨੇ ਇਲੈਕਸ਼ਨ ਲੜਨੀ ਉਹਦੀ ਵੋਟ ਹੀ ਨਹੀਂ ਲੱਭਦੀ। ਇੱਕ ਦਿਨ ਪਹਿਲਾਂ ਹੈਗੀ, ਅਗਲੇ ਦਿਨ ਬਾਅਦ ਵਿੱਚੋਂ ਹੈ ਹੀ ਨਹੀਂ। ਇੱਕ ਇੱਕ ਪਿੰਡ 'ਚੋਂ ਦੋ ਦੋ ਸੌ ਵੋਟ ਕੱਢ ਦਿੱਤੀ। ਇਹ ਇਲੈਕਸ਼ਨ ਹੈ?
ਕੱਟੀ ਕਿਹਨਾਂ ਦੀ ਹੈ ਜੀ?
ਜਾ ਹਰ ਦੂਜੇ ਸਾਡੇ ਮੁਖਾਲਫਾਂ ਦੀ ਸਾਡੀਆਂ ਵੋਟਾਂ ਕੱਢਤੀਆਂ। ਜਿਹਨੇ ਇੱਕ ਦਿਨ ਪਹਿਲਾਂ ਸਰਪੰਚ ਨੇ ਖਲੋਣਾ ਸੀ, ਉਹਦਾ ਬੰਦੇ ਦਾ ਸਰਪੰਚ, ਉਹਦੀ ਅਗਲੇ ਦਿਨ ਵੋਟ ਹੀ ਹੈ ਨਹੀਂ, ਅਗਲੇ ਦਿਨ ਵੋਟ ਹੈ ਨਹੀਂ।
ਕੀ ਲੱਗ ਕੀ ਲੱਗਦਾ ਸਰਕਾਰ ਡਰਦੀ ਹੈ ਜਾਂ?
ਸਰ ਨਹੀਂ, ਸਰਕਾਰ ਪਤਾ ਸਾਡੇ ਸਰਪੰਚ ਨਹੀਂ ਬਣਨੇ। ਜਦੋਂ ਖਲੋਣ ਸਾਡੇ ਸਰਪੰਚਾਂ ਨੂੰ ਖਲੋਣ ਦੇ, ਫਿਰ ਵੇਖ ਪਤਾ ਲੱਗ ਜਾਂਦਾ ਵੀ ਪਿੰਡਾਂ 'ਚ ਕੀ ਹੁੰਦਾ ਵਾ। ਪਤਾ ਇਹਨਾਂ ਦਾ ਸਰਪੰਚ ਨਹੀਂ ਬਣਨਾ, ਨਾਲੇ ਕਮਾਈ ਕਰਨੀ ਹੈ। ਜਿਹੜੇ ਐਮਐਲਏ ਹਲਕਾ ਇੰਚਾਰਜ ਪੈਸੇ ਲੈ ਕੇ ਸਰਪੰਚ ਬਣਾਉਣ ਦੇ ਨੇ, ਉਹਨਾਂ ਨੂੰ ਕਮਾਈ ਹੋ ਰਹੀ ਹੈ।
ਅੱਜ ਡੇਰਾ ਬਾਬਾ ਨਾਨਕ ਦੀ ਸਰਪੰਚੀ ਲੈਣ ਲਈ ਦੋ ਕਰੋੜ ਦੀ ਬੋਲੀ ਲੱਗ ਗਈ।
ਨਹੀਂ ਚਲੋ ਉਹ ਤੇ ਉਹਨੇ ਪਿੰਡ ਦੇ ਭਲੇ ਲਈ ਦਿੱਤਾ, ਮੰਨ ਲਈ ਗੱਲ, ਪਰ ਇਹ ਤੇ ਐਮਐਲਏ ਲੈਣ ਦੇ ਨੇ, ਇਹ ਤਾਂ ਹਲਕਾ ਇੰਚਾਰਜ ਲੈਣ ਦੇ ਨੇ। ਸੋ ਅੰਦਾਜ਼ਾ ਲਾਓ ਵੀ ਇਹ ਸਰਕਾਰ ਕਹਿੰਦੇ ਬਦਲਾਅ ਆਉਣਾ, ਵੀ ਪਹਿਲੀਆਂ ਸਰਕਾਰਾਂ ਮਾੜੀਆਂ ਨੇ, ਅਕਾਲੀ ਕਾਂਗਰਸੀ ਮਾੜੇ ਰਾਜ ਭਾਗ ਸੀ ਤੇ ਸਾਡਾ ਚੰਗਾ ਆਉਣਾ। ਇਹ ਚੰਗਾ ਸਰਕਾਰ ਆ ਗਈ, ਚੰਗਾ ਰਾਜ ਭਾਗ ਆ ਗਿਆ।
ਅਫਸਰ ਮਿਲੇ ਜੀ, ਹੁਣ ਕੀ ਕਹਿੰਦੇ ਆ?
ਅਫਸਰ ਹੈ ਹੀ ਕੋਈ ਨਹੀਂ, ਅਫਸਰ ਡਰਾਏ ਨੇ, ਸੈਕਟਰੀ ਭਜਾਏ ਹੋਏ ਨੇ, ਅਫਸਰ ਹੈ ਹੀ ਕੋਈ ਨਹੀਂ। ਇੱਕ ਡੀਐਸਪੀ ਸਾਹਿਬ ਬੈਠੇ, ਡੀਐਸਪੀ ਸਾਹਿਬ ਦਾ ਇੱਥੇ ਨਾਮੀਨੇਸ਼ਨ ਥੋੜ੍ਹਾ ਲੈਣੇ ਆ। ਯਕ ਤਰਫਾ ਕਹਿੰਦੇ ਕੰਮ ਕਰਨਾ ਵਾ।
ਬਾਜਵਾ ਸਾਹਿਬ, ਕੋਈ ਇਹੋ ਜਿਹੇ ਆਰਡਰ ਹੈਗੇ ਕਿ ਚੁੱਲ੍ਹਾ ਟੈਕਸ ਦੀ ਲੋੜ ਨਹੀਂ, ਤੁਸੀਂ ਹਲਫੀਆ ਬਿਆਨ ਦੇ ਸਕਦੇ ਹੋ?
ਤੁਹਾਡੇ ਸਾਹਮਣੇ ਹੀ ਇਲੈਕਸ਼ਨ ਕਮਿਸ਼ਨ ਨੇ ਆਖਿਆ ਵੀ ਐਫੀਡੇਵਿਟ ਦੇ ਦਿਓ। ਐਫੀਡੇਵਿਟ ਸਾਡੇ ਬੰਦੇ ਦੇਣਗੇ, ਪਰ ਤੁਹਾਡੇ ਸਾਹਮਣੇ ਹੀ ਆ, ਵੇਖ ਲਿਓ ਕਿੰਨੇ ਕੁ ਰਹਿਣਗੇ।
ਫਿਰ ਇਲੈਕਸ਼ਨ ਹੋ ਸਕਦੀ ਹੈ?
ਕਦੇ ਨਹੀਂ। ਇਸ ਆਹ ਕੀਤੀ ਸੀਗੀ, ਅਸੀਂ ਕੀਤੀ ਸੀਗੀ। ਮੇਰਾ ਸਭ ਤੋਂ ਵੱਡਾ ਮੁਖਾਲਫ ਰੋਜ਼ੀ ਸੀ ਬੱਲਾ ਵਾਲਾ, ਉਹਨੇ ਇਲੈਕਸ਼ਨ ਲੜੀ, ਜਿੱਤਿਆ, ਮੈਂ ਕਾਗਜ਼ ਨਹੀਂ ਰਿਜੈਕਟ ਕਰਾਏ। ਮੇਰੇ ਬੇਟੇ ਦੀ ਇਲੈਕਸ਼ਨ ਹੋਈ, ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਹੋਈ, ਮੈਂ ਕਾਗਜ਼ ਨਹੀਂ ਰਿਜੈਕਟ ਕਰਾਏ। ਬਿਜਲੀ ਵਾਲ ਦਾ ਗੁਰਜੀਤ ਅਕਾਲੀ ਦਲ ਵਾਲਾ, ਮੈਂ ਇਲੈਕਸ਼ਨ ਕਰਾਈ, ਕਾਗਜ਼ ਨਹੀਂ ਰਿਜੈਕਟ ਕੀਤੇ, ਅਠਾਈਆਂ ਵੋਟਾਂ ਤੇ ਹਰਿਆ। ਆਪਣੀ ਤਾਕਤ ਦਾ ਪਤਾ ਲੱਗਦਾ। ਇਹ ਤਾਂ ਤਾਕਤ ਦੂਜੀ ਵਰਤਣੀ ਚਾਹੁੰਦੇ ਨੇ, ਪੁਲਿਸ ਦੀ ਤਾਕਤ, ਅਫਸਰਾਂ ਦੀ ਤਾਕਤ ਵਰਤਣੀ ਚਾਹੁੰਦੇ ਨੇ। ਲੋਕਾਂ 'ਚ ਤੇ ਆਓ। ਅੱਗੇ ਪਾਰਲੀਮੈਂਟ ਤੋਂ ਆਹ ਵੇਖ ਲਿਆ, ਹੁਣ ਅੱਗੋਂ ਇਲੈਕਸ਼ਨ ਆਉਂਦੀ ਫਿਰ ਉਹ ਵੀ ਦੇਖਣੇ ਆ।